ਤਾਂ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਵੱਖ-ਵੱਖ ਕਾਂਗਰਸ ਦੇ ਨਾਮੀ ਨੇਤਾਵਾਂ ਅਤੇ ਮੌਜੂਦਾ ਐਮਐਲਏ ਦੇ ਘਰਾਂ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਇਸ ਧਰਨੇ ਬਾਰੇ ਜਾਣਕਾਰੀ ਦਿੰਦਿਆਂ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜਿਸ ਤਰ੍ਹਾਂ ਪਿਛਲੇ ਦਿਨੀ ਹੀ ਮੰਤਰੀ ਈਟੀਓ ਦੇ ਖਿਲਾਫ ਪ੍ਰਤਾਪ ਸਿੰਘ ਬਾਜਵਾ, ਜੋ ਕਿ ਕਾਂਗਰਸ ਦੇ ਸੀਨੀਅਰ ਨੇਤਾ ਨੇ, ਉਹਨਾਂ ਦੇ ਵੱਲੋਂ ਮਾੜੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਉਹਨਾਂ ਦੇ ਵਰਕਰਾਂ ਦੇ ਵਿੱਚ ਰੋਸ ਹੈ, ਜਿਸ ਨੂੰ ਦੇਖਦੇ ਹੋਏ ਉਹਨਾਂ ਨੇ ਪੰਜਾਬ ਦੇ ਵੱਖ-ਵੱਖ ਸੀਨੀਅਰ ਕਾਂਗਰਸੀ ਨੇਤਾਵਾਂ ਦੇ ਘਰਾਂ ਬਾਹਰ ਇਹ ਧਰਨਾ ਦਿੱਤਾ ਹੈ।
ਅੱਜ ਆਮ ਆਦਮੀ ਪਾਰਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਨੇ, ਚਾਹੇ ਮੰਤਰੀ ਚਾਹੇ ਕੋਈ ਐਮਐਲਏ ਸਾਹਿਬਾਨ, ਉਹਨਾਂ ਦੀਆਂ ਕੋਠੀਆਂ ਦਾ ਘਿਰਾਓ ਕੀਤਾ ਜਾ ਰਿਹਾ। ਜੋ ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਵੱਲੋਂ ਪੰਜਾਬ ਦੇ ਮਿਨਿਸਟਰ ਨੇ ਜੋ ਈਟੀਓ ਸਾਹਿਬ, ਉਹਨਾਂ ਦੇ ਖਿਲਾਫ ਜੋ ਮਾੜੀ ਸ਼ਬਦਾਵਲੀ ਬੋਲੀ, ਉਹਦੇ ਨਾਲ ਪੂਰੇ ਪੰਜਾਬ ਦੇ ਜਿਹੜਾ ਦਲਿਤ ਭਾਈਚਾਰਾ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਔਰ ਜਿਹੜੇ ਸਾਡੇ ਵਰਕਰ ਨੇ, ਉਹਨਾਂ 'ਚ ਨਿਰਾਸ਼ਤਾ ਆਈ ਆ, ਕਿਉਂਕਿ ਇਹਨਾਂ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਉਹ ਨੰਗਾ ਹੋਇਆਗਾ। ਪਿਛਲੇ ਦਿਨਾਂ ਦੇ ਵਿੱਚ ਅਸੀਂ ਅੱਜ ਵੀ ਸ਼੍ਰੋਮਣੀ ਭਗਤ ਆਪਣੇ ਭਗਤ ਰਵਿਦਾਸ ਜੀਆਂ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਕਾਂਗਰਸ ਪਾਰਟੀ ਦੇ ਲੀਡਰ ਵੀ, ਆਮ ਆਦਮੀ ਪਾਰਟੀ ਦੇ ਸਾਰੀਆਂ ਪਾਰਟੀਆਂ ਦੇ ਲੀਡਰ ਜਾਂਦੇ ਆ। ਇਹਨਾਂ ਲੋਕਾਂ ਦੇ ਕਹਿਣੀ ਕਥਨੀ ਦੇ ਇਹ ਪੱਕੇ ਨਹੀਂ ਹੈਗੇ, ਇਹਨਾਂ ਦੇ ਖਾਣ ਵਾਲੇ ਦੰਦ ਹੋਰ ਆ, ਦਿਖਾਉਣ ਵਾਲੇ ਹੋਰ ਨੇ। ਇਸ ਲਈ ਜਿਹੜਾ ਇਹਨਾਂ ਦਾ ਚਿਹਰਾ ਉਹ ਬਿਲਕੁਲ ਨੰਗਾ ਹੋ ਗਿਆ। ਆਮ ਆਦਮੀ ਪਾਰਟੀ ਜਿੱਥੇ ਦਲਿਤ ਭਾਈਚਾਰੇ ਦਾ ਬਹੁਤ ਸਤਿਕਾਰ ਕਰਦੀ ਆ, ਪੂਰੇ ਪੰਜਾਬ ਦੇ ਵਿੱਚ ਪਹਿਲਾਂ ਚੰਡੀਗੜ੍ਹ ਤੋਂ ਲਾ ਕੇ ਅੱਜ ਪੂਰੇ ਪੰਜਾਬ ਦੇ ਵਿੱਚ ਮੁਜ਼ਾਹਰੇ ਕੀਤੇ ਜਾ ਰਹੇ ਨੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦਾ ਜਿੰਨਾ ਵੀ ਦਲਿਤ ਭਾਈਚਾਰਾ ਉਹਨਾਂ ਨੂੰ ਜਾਗਰਤ ਕਰਾਂਗੇ ਕਿ ਕਾਂਗਰਸ ਪਾਰਟੀ ਨੇ ਪਹਿਲਾਂ ਤੋਂ ਲਾ ਕੇ ਤੁਹਾਡਾ ਘਾਣ ਕਰਿਆ, ਆਉਣ ਵਾਲੇ ਦਿਨਾਂ ਵਿੱਚ ਵੀ ਇਹਨਾਂ ਨੇ ਇਹੀ ਕੁਛ ਕਰਨਾ। ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਔਰ ਸਾਡੇ ਜਿਹੜੇ ਲੀਡਰ ਸਾਹਿਬਾਨ ਨੇ, ਵਿਰੋਧੀ ਧਿਰ ਦੇ ਨੇਤਾ ਰਹੇ ਨੇ ਪਹਿਲਾਂ ਹਰਪਾਲ ਚੀਮਾ, ਉਹਨਾਂ ਨੇ ਆਪਣਾ ਰੋਲ ਉਦੋਂ ਵਿਰੋਧੀ ਧਿਰ 'ਚ ਨਿਭਾਉਂਦੇ ਰਹੇ। ਅੱਜ ਮੌਜੂਦਾ ਸਰਕਾਰ ਦੇ ਵਿੱਚ ਫਾਈਨਾਂਸ ਮਿਨਿਸਟਰ ਨੇ, ਉਹ ਪੂਰੇ ਦਲਿਤ ਭਾਈਚਾਰੇ ਦੀ ਅਗਵਾਈ ਕਰਦੇ ਨੇ ਔਰ ਪੂਰੀ ਧੜਕੀ ਦੇ ਨਾਲ ਇਹਨਾਂ ਦੇ ਮੁੱਦੇ ਰੱਖਦੇ ਆ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਮਾਫੀ ਮੰਗਣਗੇ ਪ੍ਰਤਾਪ ਬਾਜਵਾ, ਮਾਫੀ ਮੰਗਣ, ਅਗਰ ਮਾਫੀ ਨਹੀਂ ਮੰਗਦੇ ਤਾਂ ਕੱਲ ਅਗਲਾ ਪ੍ਰੋਟੈਸਟ ਕੀ ਰਹਿਣਾ?
ਬਿਲਕੁਲ ਜੋ ਪਾਰਟੀ ਦੀ ਗਾਈਡਲਾਈਨ ਹੋ ਉਸ ਮੁਤਾਬਕ ਜਿਹੜਾ ਸੰਘਰਸ਼ ਆ ਇਹ ਹੋਰ ਤਿੱਖਾ ਕੀਤਾ ਜਾਊਗਾ। ਲੋਕਾਂ ਦੇ ਵਿੱਚ ਪੂਰਾ ਇਹਦੀ ਮਤਲਬ ਵਿਰੋਧ ਹੋ ਰਿਹਾ ਹੈਗਾ ਇਸ ਕਾਂਗਰਸ ਪਾਰਟੀ ਦੇ ਖਿਲਾਫ।
ਕੀ ਨਾਮ ਹੈ ਜੀ?
ਅਵਤਾਰ ਸਿੰਘ ਗੀਲਵਾਲ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਪ੍ਰਦਰਸ਼ਨ ਨੂੰ ਲੈ ਕੇ?
ਅੱਜ ਦਾ ਪ੍ਰਦਰਸ਼ਨ ਮੇਨ, ਜਿਸ ਤਰ੍ਹਾਂ ਹੁਣ ਮੇਰੇ ਤੋਂ ਪਹਿਲਾਂ ਸਰਦਾਰ ਗੁਰਮੇਲ ਸਿੰਘ ਜੀ ਘਰਾਚੋਂ ਸਾਹਿਬ ਜੋ ਸਾਡੇ ਲੋਕ ਸਭਾ ਦੇ ਇੰਚਾਰਜ ਨੇ, ਡਾਕਟਰ ਅਨਵਰ ਭਸੌੜ ਜੀ ਜੋ OSD ਨੇ, CM ਸਾਹਿਬ ਦੇ ਦਫ਼ਤਰ ਦੇ ਇੰਚਾਰਜ ਨੇ, ਉਹਨਾਂ ਨੇ ਵੀ ਵਿਸਤਾਰ 'ਚ ਦੱਸਿਆ। ਅੱਜ ਦਾ ਪ੍ਰਦਰਸ਼ਨ ਦਾ ਮੇਨ ਮੁੱਖ ਕਾਰਨ ਸਾਡਾ ਕਿਸੇ ਬੰਦੇ ਨਾਲ ਕੋਈ ਨਿੱਜੀ ਰੰਜਿਸ਼ ਨਹੀਂ। ਜਿਸ ਤਰ੍ਹਾਂ ਹੁਣ ਮੈਨੂੰ ਕਿਸੇ ਮਿੱਤਰ ਨੇ ਪੁੱਛਿਆ ਵੀ ਤੁਸੀਂ ਸਿੰਗਲਾ ਸਾਹਿਬ ਦੀ ਕੋਠੀ ਕਿਉਂ ਘੇਰੀ ਹੈ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਅਸੀਂ ਇਹ ਕਾਂਗਰਸ ਪਾਰਟੀ ਜੋ ਦਲਿਤ ਵਿਰੋਧੀ ਚਿਹਰਾ ਜਿਹੜਾ ਉਹਨਾਂ ਦਾ ਨੰਗਾ ਹੋਇਆ, ਕਾਂਗਰਸ ਪਾਰਟੀ ਦੀ ਸੋਚ ਹੈ ਜੋ ਦਲਿਤਾਂ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਨੇ, ਔਰ ਬੜੇ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਇਹੀ ਕਾਂਗਰਸ ਪਾਰਟੀ 70 ਸਾਲਾਂ ਤੋਂ ਦਲਿਤਾਂ ਦੇ ਨਾਮ ਤੇ ਵੋਟ ਬਟੋਰ ਕੇ ਰਾਜ ਕਰਦੇ ਆਏ ਨੇ। ਜਦੋਂ ਦਾ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸੋਚ ਨਾਲ ਪੰਜਾਬ ਦੇ ਵਿੱਚ ਬਦਲਾਅ ਆਇਆ, ਸਾਰੀਆਂ ਪਾਰਟੀਆਂ ਨੂੰ ਹੱਥਾਂ ਪੈਰਾਂ ਦੀ ਪਈ ਹੋਈ ਹੈ, ਹਰ ਪਾਰਟੀ ਕੋਈ ਨਾ ਕੋਈ ਮੁੱਦਾ ਲੱਭ ਰਹੇ ਨੇ ਔਰ ਇਸ ਬੁਖਲਾਹਟ ਦੇ ਵਿੱਚ ਆ ਕੇ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਕਦੇ ਤਾਂ ਸਾਡੇ ਐਮਐਲਏ ਸਾਹਿਬਾਨਾਂ ਨੂੰ ਕਹਿੰਦੇ ਨੇ ਕਿਹੋ ਜਿਹਾ ਮਟੀਰੀਅਲ ਆ ਗਿਆ, ਕਦੇ ਕਹਿੰਦੇ ਨੇ ਅਸੀਂ ਇਹਨਾਂ ਦਾ ਬੈਂਡ ਵਜਾਵਾਂਗੇ। ਔਰ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਾਂਗਰਸ ਪਾਰਟੀ ਨੂੰ, ਖਾਸ ਕਰਕੇ ਸ਼੍ਰੀ ਰਾਹੁਲ ਗਾਂਧੀ ਜੀ ਨੂੰ ਵੀ ਰਾਹੁਲ ਗਾਂਧੀ ਜੀ, ਤੁਸੀਂ ਤਾਂ ਚਲੋ ਨਹੀਂ ਪ੍ਰਧਾਨ ਮੰਤਰੀ ਹੁਣ ਤੱਕ ਬਣੇ ਔਰ ਨਾ ਹੀ ਬਣ ਸਕਦੇ ਹੋ, ਮੰਗੇਰੀ ਲਾਲ ਦੇ ਸੁਪਨੇ ਲੈਣੇ ਛੱਡ ਦਿਓ। ਜੇ ਨਹੀਂ ਸੁਪਨੇ ਲੈਣੇ ਛੱਡਣੇ ਤਾਂ ਬੇਸ਼ੱਕ ਲੈਂਦੇ ਰਹੋ, ਪਰ ਇੱਥੇ ਅਸੀਂ ਤੁਹਾਨੂੰ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਇੱਕ ਵਾਰਨਿੰਗ ਦੇ ਰਹੇ ਹਾਂ ਕਿ ਤੁਸੀਂ ਦਲਿਤਾਂ ਦੇ ਨਾਲ ਜੋ ਅਪਮਾਨਿਤ ਸ਼ਬਦ ਵਰਤ ਰਹੇ ਹੋ ਉਹਨਾਂ ਨੂੰ ਵਰਤਣਾ ਬੰਦ ਕਰ ਦਿਓ। ਇਹ ਨਾ ਹੋਵੇ ਆਉਣ ਵਾਲੀ 2027 ਦੇ ਵਿੱਚ ਤੁਹਾਡੀ ਸਮੇਤ ਕਾਂਗਰਸ ਪਾਰਟੀ ਕੇ ਸਾਰੇ ਲੀਡਰ ਨੂੰ ਘਰਾਂ ਦੇ ਵਿੱਚੋਂ ਨਿਕਲਣਾ ਮੁਸ਼ਕਲ ਹੋ ਜਾਏ।
ਕੀ ਨਾਮ ਹੈ ਜੀ?
ਗੁਰਮੇਲ ਸਿੰਘ ਰਾਜੂ।
ਕਰਾਚੋ ਜੀ, ਕਿੱਦਾਂ ਦਾ ਪ੍ਰੋਟੈਸਟ ਹੈ ਜੀ ਵਿਜੇਂਦਰ ਸਿੰਗਲਾ ਦੀ ਕੋਠੀ ਦੇ ਅੱਗੇ ਤੁਸੀਂ ਧਰਨਾ ਦੇ ਰਹੇ ਹੋ?
ਦੇਖੋ ਜੀ, ਜਿਹੜੀ ਕਾਂਗਰਸ ਦਾ ਦਲਿਤ ਵਿਰੋਧੀ ਚਿਹਰਾ ਗਾ, ਉਹਦੇ ਅਗੇਂਸਟ ਅੱਜ ਆਮ ਆਦਮੀ ਪਾਰਟੀ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਦੇ ਲੀਡਰਾਂ ਦਾ ਘਰ ਘੇਰ ਰਹੀ ਆ, ਕਿਉਂਕਿ ਪਿਛਲੇ ਦਿਨੀ ਜਿਹੜਾ ਇਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਮੰਤਰੀ ਦੇ ਖਿਲਾਫ, ਹਰਭਜਨ ਸਿੰਘ ਈਟੀਓ ਜੀ ਦੇ ਖਿਲਾਫ ਜੋ ਬਿਆਨਬਾਜ਼ੀ ਦਿੱਤੀ ਆ, ਇੱਥਾਂ ਤੋਂ ਇਹਨਾਂ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਗਾ ਉਹ ਨੰਗਾ ਹੋ ਰਿਹਾ। ਪਹਿਲਾਂ ਵੀ ਤੁਸੀਂ ਦੇਖੋ, ਖੁਦ ਇਹਨਾਂ ਦੇ ਮੁੱਖ ਮੰਤਰੀ ਰਹੇ ਚਰਨਜੀਤ ਚੰਨੀ ਜੀ ਨੇ ਇਹਨਾਂ ਦੇ ਖਿਲਾਫ ਕਿਹਾ ਵੀ ਜਿਹੜੇ ਇਹ ਸਾਡੇ ਕਾਂਗਰਸ ਦੇ ਵਿੱਚ ਦਲਿਤਾਂ ਦੇ ਵਿਰੁੱਧ ਦੇ ਵਿੱਚ ਇੱਕ ਪ੍ਰਚਾਰ ਹੋ ਰਿਹਾ ਗਾ, ਤੇ ਜਿਸ ਦੇ ਵਿੱਚ ਜਦੋਂ ਚੰਨੀ ਜੀ ਬੋਲ ਰਹੇ ਸੀ ਤਾਂ ਇਹਨਾਂ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ ਉਹਨਾਂ ਦੀ ਜਿਹੜਾ ਮਾਈਕ ਸੀ ਉਹ ਬੰਦ ਕਰਵਾਤਾ। ਇਸ ਤਰੀਕੇ ਨਾਲ ਹੋਰ ਬਹੁਤ ਸਾਰੀਆਂ ਐਗਜ਼ਾਮਪਲਾਂ ਮਿਲਦੀਆਂ ਨੇਗੀਆਂ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਵੀ ਕਿਸ ਤਰ੍ਹਾਂ ਇਹਨਾਂ ਦੇ ਜਿਹੜੇ ਲੀਡਰ ਨੇਗੇ ਉਹ ਕਹਿੰਦੇ ਨੇ ਵੀ ਕਿਹੋ ਜਿਹਾ ਮਟੀਰੀਅਲ ਵਿਧਾਨ ਸਭਾ ਦੇ ਵਿੱਚ ਭੇਜਤਾ। ਸਾਡੇ ਲਾਭ ਸਿੰਘ ਉਗੋਕੇ ਨੇ, ਉਹ ਵੀ ਐਸੀ ਪਰਿਵਾਰ ਦੇ ਵਿੱਚੋਂ ਨੇ, ਉਹਨਾਂ ਦੇ ਖਿਲਾਫ ਵੀ ਜਿਹੜੀ ਹੈਗੀ ਇਸ ਤਰ੍ਹਾਂ ਦੀ ਜਾਤੀ ਨੂੰ ਲੈ ਕੇ ਟਿੱਪਣੀ ਕੀਤੀ ਗਈ ਆ। ਸੋ ਇਹਨਾਂ ਸਾਰਿਆਂ ਦਾ ਵਿਰੋਧ ਕਰਦੇ ਹੋਏ ਆਮ ਆਦਮੀ ਪਾਰਟੀ ਇਹਨਾਂ ਦਾ ਵਿਰੋਧ ਕਰਦੀ ਹੈਗੀ ਅਤੇ ਜਿਹੜੇ ਅੱਜ ਇੱਥੇ ਸੰਗਰੂਰ ਦੇ ਵਿੱਚ ਸਾਬਕਾ ਮੰਤਰੀ ਵਿਜੇਂਦਰ ਸਿੰਗਲਾ ਦਾ, ਜਿਹਦਾ ਅੱਜ ਕੋਠੀ ਦਾ ਅਸੀਂ ਘਿਰਾਓ ਕਰ ਰਹੇ ਹਾਂ, ਕਿਉਂਕਿ ਜਿਹੜੀ ਇਹ ਪਾਰਟੀ ਹੈ ਇਹ ਸਟਾਰਟਿੰਗ ਦੇ ਵਿੱਚੋਂ ਹੀ ਦੇਖੋ ਦਲਿਤ ਵਿਰੋਧੀ ਪਾਰਟੀ ਰਹੀ ਹੈਗੀ ਤੇ ਦਲਿਤਾਂ ਦਾ ਬਿਲਕੁਲ ਸਤਿਕਾਰ ਨਹੀਂ ਕਰਦੀ। ਜਦੋਂ ਕਿ ਜੇ ਅਸੀਂ ਐਕਚੁਅਲ ਦੇ ਵਿੱਚ ਦੇਖੀਏ, ਜਿਹੜਾ ਸਾਡਾ ਭਾਰਤ ਦਾ ਸੰਵਿਧਾਨ ਆ ਉਹ ਇੱਕ ਦਲਿਤ ਨੇ, ਸਾਡੇ ਡਾਕਟਰ ਅੰਬੇਦਕਰ ਜੀ ਨੇ ਲਿਖਿਆ ਹੋਇਆ। ਡਾਕਟਰ ਅੰਬੇਦਕਰ ਜੀ ਕੋਲ ਇੰਨੀਆਂ ਡਿਗਰੀਆਂ ਸੀਗੀ ਵੀ ਪੂਰੇ ਜੇਕਰ ਕਾਂਗਰਸ ਦੀ, ਪੰਜਾਬ ਕਾਂਗਰਸ ਦੇ ਜਿੰਨੇ ਵੀ ਲੀਡਰ ਨੇ, ਜੇਕਰ ਉਹਨਾਂ ਦੀਆਂ ਡਿਗਰੀਆਂ ਮਿਲਾ ਲਈਏ ਤਾਂ ਸਿਰਫ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ, ਜਿਨ੍ਹਾਂ ਦੇ ਭਾਰਤ ਨੇ ਸਭ ਤੋਂ ਵੱਡਾ ਲੋਕਤੰਤਰ ਦਾ ਸੰਵਿਧਾਨ ਲਿਖਿਆ ਗਿਆ, ਉਹਨਾਂ ਕੋਲ ਇਕੱਲਿਆਂ ਕੋਲ ਇੰਨੀਆਂ ਡਿਗਰੀਆਂ ਸੀ। ਸੋ ਬਾਬਾ ਨਾਨਕ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਵੀ ਜਿਹੜਾ ਗਾ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ ਦਾ ਸੁਨੇਹਾ ਦਿੱਤਾ ਤੇ ਸਾਰੀਆਂ ਜਾਤਾਂ ਨੂੰ ਇੱਕੋ ਸਮਝਿਆ ਤੇ ਇੱਕੋ, ਮਤਲਬ ਕਿ ਸਾਡੀ ਗੁਰਬਾਣੀ ਦੇ ਵਿੱਚ ਵੀ ਅਸੀਂ ਇਹੀ ਕਹਿੰਦੇ ਵੀ ਇੱਕੋ ਪੰਗਤ ਦੇ ਵਿੱਚ ਬੈਠ ਕੇ ਅਸੀਂ ਲੰਗਰ ਛਕਦੇ ਹਾਂ, ਇੱਕੋ ਖੰਡੇ ਦਾ ਅਸੀਂ ਅੰਮ੍ਰਿਤ ਛਕਦੇ ਹਾਂ। ਸੋ ਇਹਨਾਂ ਸਾਡੇ ਧਰਮਾਂ ਦੇ ਵਿੱਚ ਵੀ ਜਾਤ ਪਾਤ ਨੂੰ ਬਿਲਕੁਲ ਖਤਮ ਕੀਤਾ ਗਿਆ, ਪਰ ਇਹਨਾਂ ਦਾ ਜਿਹੜੀ ਮਾਨਸਿਕਤਾ ਗੀ ਉਹ ਬਿਲਕੁਲ ਜੱਗ ਜ਼ਾਹਿਰ ਆ ਗਈ ਵੀ ਕਿਸ ਤਰ੍ਹਾਂ ਇਹ ਮਤਲਬ ਕਿ ਦਲਿਤਾਂ ਦੇ ਵਿਰੋਧ ਦੇ ਵਿੱਚ ਚੱਲਦੇ ਨੇ। ਸੋ ਇਹ ਇਸ ਦੇ ਕਾਰਨ ਹੀ ਅੱਜ ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ।
ਗੁਰਮੀਤ ਜੀ, ਹਰ ਵਾਰ ਪ੍ਰਤਾਪ ਬਾਜਵੇ ਵੱਲੋਂ ਇਹਦਾ ਟਾਰਗੇਟ ਕੀਤਾ ਜਾਂਦਾ, ਕੀ ਉਹ ਹੰਕਾਰ ਦੇ ਵਿੱਚ ਅਜੇ ਜਿਹੜੀ ਬਿਆਨਬਾਜ਼ੀ ਕਰਦੇ ਨੇ?
ਬਿਲਕੁਲ ਜੀ, ਦੇਖੋ ਜੇ ਇਹ ਹੰਕਾਰ ਦੇ ਵਿੱਚ ਅੱਜ ਕਹਿ ਲਓ ਜਾਂ ਇਹਨਾਂ ਦਾ ਕੋਈ ਮਾਨਸਿਕ ਸੰਤੁਲਨ ਲਗਾ ਲਓ, ਕਿਉਂਕਿ ਕਾਂਗਰਸ ਦੇ ਵਿੱਚ ਇੰਨੇ ਜ਼ਿਆਦਾ ਮੁੱਖ ਮੰਤਰੀ ਦੇ ਚਿਹਰੇ ਹੋ ਰਹੇ ਨੇ, ਇੱਕ ਦੂਜੇ ਤੋਂ ਹੀ ਡਰ ਲੱਗਿਆ ਪਿਆ। ਤੇ ਸਰਕਾਰ ਦੇ ਵਿੱਚ ਵੀ ਇਹਨਾਂ ਦਾ ਪਹਿਲਾਂ ਇਹ ਸੀਗਾ ਵੀ ਸਰਕਾਰ ਦਾ ਵੀ ਇਹਨਾਂ ਦਾ ਆਉਣ ਦਾ ਕੋਈ ਕਿਉਂਕਿ ਚਾਂਸ ਨਹੀਂ ਹੈਗਾ ਗਾ, ਕਿਉਂਕਿ ਕਾਂਗਰਸ ਦਾ ਇੰਨਾ ਜਿਹੜਾ ਗ੍ਰਾਫ ਆ ਉਹ ਬਿਲਕੁਲ ਜ਼ੀਰੋ ਹੋ ਚੁੱਕਿਆ। ਇਹ ਜਿਹੜਾ ਉਹਨਾਂ ਤੇ ਮਾਨਸਿਕ ਪ੍ਰੈਸ਼ਰ ਆ, ਸ਼ਾਇਦ ਉਸ ਦੇ ਕਾਰਨ ਹੀ ਇਹ ਇਸ ਤਰ੍ਹਾਂ ਦੇ ਬਿਆਨਬਾਜ਼ੀ ਕਰ।
ਕੋਈ ਪ੍ਰਦਰਸ਼ਨਾਂ ਤੋਂ ਬਾਅਦ ਕੋਈ ਬਾਜਵਾ ਜੀ ਦਾ ਬਿਆਨ ਆਇਆ?
ਦੇਖੋ ਹਾਲ ਤੱਕ ਦੇਖੋ ਅਸੀਂ ਇਹ ਕਿਹਾ ਸੀ ਵੀ ਬਾਜਵਾ ਸਾਹਿਬ ਨੂੰ ਵੀ ਇਹ ਪਬਲਿਕਲੀ ਆ ਕੇ ਉਹ ਮਾਫੀ ਮੰਗਣ, ਪਰ ਹੁਣ ਤੱਕ ਉਹਨਾਂ ਦਾ ਕੋਈ ਮਾਫੀ ਮੰਗਣ ਦਾ ਹਾਲ ਤੱਕ ਕੋਈ ਪਬਲਿਕ ਦੇ ਵਿੱਚ ਮਾਫੀ ਨਹੀਂ ਮੰਗੀ। ਇਸੇ ਕਾਰਨ ਅਸੀਂ ਅੱਜ ਪ੍ਰਦਰਸ਼ਨ ਕਰ ਰਹੇ ਹਾਂ।
ਢੀਂਡਸਾ ਸਾਹਿਬ, ਕਿਵੇਂ ਦੇਖਦੇ ਹੋ ਅੱਜ ਵਿਜੇਂਦਰ ਸਿੰਗਲਾ ਦੀ ਕੋਠੀ ਦੇ ਬਾਹਰ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਇਹਦੇ ਬਾਰੇ ਇਹੀ ਕਹਿਣਾ ਚਾਹਾਂਗੇ ਕਿ ਪਿਛਲੇ ਲੰਬੇ ਸਮੇਂ ਤੋਂ ਨਾ, ਜਦੋਂ ਤੋਂ ਆਮ ਆਦਮੀ ਪਾਰਟੀ ਦੀ ਆਮ ਲੋਕਾਂ ਦੀ ਜਿਹੜੀ ਸਰਕਾਰ ਹੈ ਪੰਜਾਬ 'ਚ ਆਈ ਹੈ, ਇਹਨਾਂ ਤੋਂ ਜਿਹੜੀ ਇਹ ਗੱਲ ਕਿਤੇ ਨਾ ਕਿਤੇ ਇਹਨਾਂ ਨੂੰ ਹਜਮ ਨਹੀਂ ਹੋ ਰਹੀ ਤੇ ਹਰ ਵਕਤ ਮਤਲਬ ਚਾਹੇ ਉਹ ਵਿਧਾਨ ਸਭਾ ਦੇਖ ਲਓ, ਚਾਹੇ ਉਹ ਤੁਸੀਂ ਇਹਨਾਂ ਦੀਆਂ ਰੈਲੀਆਂ 'ਚ ਦੇਖ ਲਓ, ਇਹਨਾਂ ਦੀਆਂ ਕਿਤੇ ਬਿਆਨਾਂ 'ਚ ਦੇਖ ਲਓ, ਜਿਹੜਾ ਦਲਿਤ ਵਿਰੋਧ, ਆਮ ਆਦਮੀ ਪਾਰਟੀ ਦਾ ਵਿਰੋਧ 'ਚ ਬਿਆਨ ਨੇ ਜਿਹੜੇ ਇਹਨਾਂ ਦੇ ਲੰਬੇ ਸਮੇਂ ਤੋਂ ਚੱਲੇ ਆ ਰਹੇ ਨੇ। ਪਹਿਲਾਂ ਇਹਨਾਂ ਨੇ ਵਿਧਾਨ ਸਭਾ 'ਚ ਕਿਹਾ ਕਹੇ ਜਿਹਾ ਮਟੀਰੀਅਲ ਆ ਗਿਆ, ਸਾਡੇ ਦਲਿਤ ਭਾਈਚਾਰੇ ਤੋਂ ਵਿਧਾਇਕ ਨੇ ਲਾਭ ਸਿੰਘ ਉਗੋਕੇ, ਉਹਨਾਂ ਨੂੰ ਕਿਹਾ ਗਿਆ ਤੁਸੀਂ ਮੋਬਾਈਲ ਠੀਕ ਕਰਦੇ ਕਰਦੇ, ਕੀ ਗੱਲ ਬਈ, ਕੰਮ ਕੀ ਕੋਈ ਮਾੜਾ ਨਹੀਂ, ਅਗਲੇ ਨੇ ਕੋਈ ਬੇਈਮਾਨੀ ਨਹੀਂ ਕੀਤੀ, ਕੋਈ ਲੁੱਟ ਖੋਹ ਨਹੀਂ, ਕੋਈ ਨਸ਼ਾ ਨਹੀਂ ਵੇਚਿਆ, ਆਪਦੀ ਦਸਾਂ ਨਹੁੰਆਂ ਦੀ ਕਿਰਤ ਕਰਕੇ ਕਮਾਈ ਹੈ, ਤੁਹਾਨੂੰ ਕੀ ਦਿੱਕਤ ਹੈ? ਇਸੇ ਮਤਲਬ ਚੀਜ਼ ਨੂੰ ਅੱਗੇ ਤੋਰਦੇ ਹੋਏ ਪਿਛਲੇ ਹਫਤੇ ਇਹਨਾਂ ਦੀ ਜਿਹੜੀ ਇੱਧਰ ਫਾਜ਼ਿਲਕਾ ਵੱਲ ਰੈਲੀ ਸੀ ਤਾਂ ਉੱਥੇ ਪ੍ਰਤਾਪ ਸਿੰਘ ਬਾਜਵਾ ਨੇ ਸਾਡੇ ਜਿਹੜੇ ਦਲਿਤ ਮੰਤਰੀ ਨੇ, ਵਿਧਾਇਕ ਹੈ ਨੇ ਉੱਥੋਂ ਉਹ ਹਰਭਜਨ ਸਿੰਘ ਈਟੀਓ, ਉਹਨਾਂ ਬਾਰੇ ਕਹਿੰਦਾ ਕਿ ਇਹ ਇੱਕ ਬੈਂਡ ਵਜਾਉਂਦੇ ਵਜਾਉਂਦੇ ਉਹਨਾਂ ਦੇ ਕੰਮ ਤੇ, ਉਹਨਾਂ ਦੇ ਪੁਰਖਿਆਂ ਦੇ ਕੰਮ ਤੇ ਜਿਹੜੀ ਇਹਨੇ ਬੜੀਆਂ ਭੱਦੀ ਸ਼ਬਦਾਵਲੀ ਤੇ ਬੜੀ ਗਲਤ ਸ਼ਬਦਾਂ ਦੀ ਜਿਹੜੀ ਵਰਤੋਂ ਕੀਤੀ। ਤੇ ਰਾਜਾ ਵੜਿੰਗ ਨੇ ਤਾਂ ਉਸ ਸਮੇਂ ਹੱਦ ਕਰਤੀ ਜਦੋਂ ਕਿਹਾ ਕਿ ਇਹਨਾਂ ਦੀਆਂ 3 ਮਿੰਟਾਂ 'ਚ ਧੌਣਾਂ ਮਰੋੜ ਦੋ। ਤੁਸੀਂ ਦੇਖੋ, ਮੈਂ ਤਾਂ ਸਰਕਾਰ ਨੂੰ ਬੇਨਤੀ ਕਰਦਾ, ਇਰਾਦਾ ਕਤਲ ਦਾ ਜਿਹੜਾ ਪਰਚਾ ਉਹ ਰਾਜੇ ਵੜਿੰਗ ਤੇ ਦਰਜ ਹੋਣਾ ਚਾਹੀਦਾ। ਸੋ ਉਸੇ ਚੀਜ਼ ਦਾ ਵਿਰੋਧ ਕਰਨ ਸਾਰੇ ਪੰਜਾਬ ਦੇ ਦਲਿਤ, ਇਕੱਲੇ ਅਸੀਂ ਆਪਦੇ ਦਲਿਤ ਵਿਧਾਇਕਾਂ ਜਾਂ ਮੰਤਰੀਆਂ ਦੇ ਹੱਕ 'ਚ ਨਹੀਂ ਆਏ ਇੱਥੇ। ਅਸੀਂ ਪੰਜਾਬ ਦੀ ਜਿਹੜੀ 40% ਦਲਿਤ ਆਬਾਦੀ ਹੈ, ਸਾਡੇ ਦਲਿਤ ਭੈਣ ਭਰਾ ਨੇ, ਉਹਨਾਂ ਦੇ ਸਨਮਾਨ ਦੀ ਰੱਖਿਆ ਕਰਨ ਲਈ, ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਲਈ ਤੇ ਕਾਂਗਰਸ ਦਾ ਜਿਹੜਾ ਦਲਿਤ ਵਿਰੋਧੀ ਚਿਹਰਾ ਹੈ ਉਹਨੂੰ ਨੰਗਾ ਕਰਨ ਵਾਸਤੇ ਅਸੀਂ ਇੱਥੇ ਅੱਜ ਜਿਹੜਾ ਉਹ ਆ ਪਾਰਟੀ ਵੱਲੋਂ ਧਰਨਾ ਲਾਇਆ। ਤੇ ਅਸੀਂ ਇਸ ਰਾਹੀਂ ਉਹਨੂੰ ਚੇਤਾਵਨੀ ਦਿੰਦੇ ਹਾਂ ਬਾਜਵੇ ਤੇ ਰਾਜੇ ਵੜਿੰਗ ਨੂੰ ਕਿ ਜੇ ਤਾਂ ਉਹ ਨਹੀਂ ਚਾਹੁੰਦੇ ਅੱਗੇ ਕੁਝ, ਤਾਂ ਮੈਂ ਚਾਹੁੰਦਾ ਕਿ ਉਹਨਾਂ ਤੋਂ ਮਾਫੀ ਮੰਗਣ ਹੱਥ ਜੋੜ ਕੇ, ਤੇ ਗੁਰੂ ਸਾਹਿਬ ਨੇ ਕਿਹਾ ਮਾਫੀ ਦੇਣ ਵਾਲਾ ਸਾਰਿਆਂ ਨਾਲੋਂ ਵੱਡਾ ਹੁੰਦਾ, ਤੇ ਨਹੀਂ ਫਿਰ ਜਿਹੜਾ ਉਹਨਾਂ ਤੇ ਉਹਦੀ ਬਣਦੀ ਕਾਰਵਾਈ ਹੈ ਉਹ ਸਰਕਾਰ ਵੀ ਕਰੂ ਤੇ ਆਉਣ ਵਾਲੀਆਂ ਵਿਧਾਨ ਸਭਾ ਸਾਡਾ ਦਲਿਤ ਸਮਾਜ ਵੀ ਉਹਨਾਂ ਨੂੰ ਜਵਾਬ ਦੇਣ ਲਈ ਤਿਆਰ ਬੈਠਾ। ਬਸ ਇਹੀ ਗੱਲਾਂ ਕਹਿੰਦਾ ਮੈਂ।